ਚੁਣਾਵੀ ਮਾਹੌਲ ਹੈ ਤੇ ਚਾਏ ਤੇ ਚਰਚਾ ਆਮ ਗੱਲ ਹੈ, ਪਰ ਰਾਸ਼ਟਰੀ ਮਹਾਸਚਿਵ BJP ਦੇ Tarun Chugh ਇਸ ਵੇਲੇ ਆਪਣੇ ਸਮਰਥਕਾਂ ਦੇ ਨਾਲ ਚਾਏ ਤੇ ਚਰਚਾ ਕਰ ਰਹੇ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਸ਼ਰਮਾ ਟੀ ਸਟਾਲ ਦੀ ਚਾਏ ਔਰ ਉਸ ਜਗ੍ਹਾ ਦੇ ਉੱਤੇ ਹੀ ਬੈਠ ਕੇ ਜਿੱਥੇ ਇਹ ਅੱਜ ਤੋਂ ਆਪਣੇ ਕਾਲਜ ਦੇ ਵਕਤ ਦੌਰਾਨ ਬੈਠ ਕੇ ਚਰਚਾ ਕਰਿਆ ਕਰਦੇ ਸੀ ਵਿਦਿਆਰਥੀਆਂ ਦੇ ਨਾਲ। Tarun Chugh ਮਹਾਸਚਿਵ BJP ਦੇ ਨੇ, ਇਸੇ ਅਸਥਾਨ ਦੇ ਉੱਤੇ ਬੈਠਾ ਕਰਦੇ ਸੀ। ਸੋ ਅੱਜ ਚੁਣਾਵੀ ਮਾਹੌਲ ਹੈ, ਚੁਣਾਵੀ ਚਰਚਾ ਹੋ ਰਹੀ ਹੈ, ਚਾਏ ਤੇ ਚਰਚਾ ਹੋ ਰਹੀ ਹੈ, ਕਿਉਂਕਿ ਤਰਨਜੀਤ ਸਿੰਘ ਸੰਧੂ ਜੋ ਕਿ ਉਮੀਦਵਾਰ ਨੇ ਭਾਜਪਾ ਦੇ, ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਵੀ ਹੋ ਰਿਹਾ ਹੈ। Tarun Chugh ਖੁਦ ਇੱਥੇ ਪਹੁੰਚੇ ਨੇ। ਸਵੇਰੇ ਅੱਠ ਵਜੇ ਹੀ ਸ਼ੁਰੂ ਹੋ ਜਾਂਦਾ ਹੈ ਉਹਨਾਂ ਦਾ ਚੋਣ ਪ੍ਰਚਾਰ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ। ਸੋ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦੇ ਕਰਦੇ ਉਸ ਸਥਾਨ ਤੇ ਆ ਕੇ ਬੈਠੇ ਨੇ ਜਿੱਥੇ ਕਾਲਜ ਦੇ ਸਮੇਂ ਤੋਂ ਆ ਕੇ ਬੈਠ ਕੇ ਚਾय ਪੀਆ ਕਰਦੇ ਸੀਗੇ ਆਪਣੇ ਸਾਥੀਆਂ ਦੇ ਨਾਲ। ਗੱਲ ਵੀ ਕਰ ਰਹੇ ਹਾਂ Tarun Chugh ਦੇ ਨਾਲ।
ਸਰ, ਤੁਸੀਂ ਵੀ ਖਾਓ ਸਰ, ਇਹ ਬੰਦ ਮੱਖਣ ਨਹੀਂ ਜੇ ਮਿਲਣਾ ਕਿਤੇ ਹੋਰ।
ਬਿਲਕੁਲ ਸਰ, ਬਿਲਕੁਲ। ਤਰੁਣ ਜੀ, ਬੜੀ
ਖੰਨਾ ਸਾਹਿਬ, ਖੰਨਾ ਸਾਹਿਬ, ਫਿੱਕੀ ਚਾਹ ਮੰਗਾ ਯਾਰ, ਮਜ਼ਾ ਹੀ ਨਹੀਂ ਆਇਆ।
ਤਰੁਣ ਜੀ, ਬਹੁਤ ਜੇ ਅਸੀਂ ਪੁਰਾਣੀ ਗੱਲ ਕਰੀਏ ਤਾਂ ਜਦੋਂ ਅਸੀਂ ਕਾਲਜ ਤੁਸੀਂ ਔਰ ਅਸੀਂ ਇਕੱਠੇ ਪੜ੍ਹਦੇ ਹੁੰਦੇ ਸੀਗੇ, ਉਦੋਂ ਮੰਡਲ ਆਯੋਗ ਚੱਲਦਾ ਸੀਗਾ। ਉਦੋਂ ਅਸੀਂ ਇਸੇ ਜਿਹੇ ਸਥਾਨ ਤੇ ਬੈਠ ਕੇ ਚਰਚਾ ਕੀ ਕਰਿਆ ਕਰਦੇ ਸੀਗੇ, ਰਣਨੀਤੀ ਬਣਾਇਆ ਕਰਦੇ ਸੀਗੇ।
ਮੈਨੂੰ ਯਾਦ ਹੈ ਜਦੋਂ ਰਾਮ ਜਨਮ ਭੂਮੀ ਅੰਦੋਲਨ ਚੱਲਿਆ, ਇਹ ਮੇਰੇ ਨਾਲ ਜਿਹੜੇ ਪੜ੍ਹੇ ਨੇ, ਇਹ ਪੱਪੂ ਮਹਾਜਨ, ਮਾਨਵ ਤਨੇਜਾ, ਇਹ ਸ਼ੈਂਟੀ ਸਾਹਿਬ, ਇਹ ਸਭ ਜੂਨੀਅਰ ਹੁੰਦੇ ਸੀ ਸਾਡੇ ਤੋਂ। ਲੇਕਿਨ ਇੱਥੇ ਬਹਿ ਕੇ ਕਦੋਂ ਅਯੋਧਿਆ ਜਾਣਾ ਹੈ, ਕਦੋਂ ਸ਼ਹਿਰ ਦੇ ਅੰਦਰ ਅਸੀਂ ਮੂਵਮੈਂਟ ਕਰਨੀ ਹੈ, ਕੀ ਕੀ ਔਰ ਐਸੇ ਕਰਨਾ ਹੈ। ਔਰ ਮੈਨੂੰ ਯਾਦ ਹੈ ਕਿ ਇਹ ਸ਼ਰਮਾ ਜੀ ਦੀ ਝਿੜਕਾਂ, ਇਹਨਾਂ ਨੇ ਕਹਿਣਾ ਬਸ ਕਰੋ, ਹੋਰ ਵੀ ਕਿਸੇ ਨੇ ਮੇਰੀ ਦੁਕਾਨ ਤੇ ਇਹ ਪੱਕ ਸਾਰੇ ਕਾਲਜਸ ਦੀ ਮੀਟਿੰਗ ਅਸੀਂ ਇੱਥੇ ਕਰਨੀ।
ਕਾਲਜਾਂ ਦੀ ਮੀਟਿੰਗ ਵੀ ਇੱਥੇ ਹੋਈ ਸੀ ਯਾਰ।
ਸ਼ਰਮਾ ਟੀ ਸਟਾਲ ਅੰਮ੍ਰਿਤਸਰ ਦੀ ਸਟੂਡੈਂਟ politics ਦਾ ਬਹੁਤ ਵੱਡਾ ਅੱਡਾ ਰਿਹਾ, ਅੱਜ ਵੀ ਹੈਗਾ। ਲਗਭਗ ਦਸ ਹਜ਼ਾਰ ਸਟੂਡੈਂਟ ਇਹਦੇ ਆਸ-ਪਾਸ ਪੜ੍ਹਦਾ ਹੈ, ਔਰ ਚਾਹੇ ਉਹ ਡੀਏਵੀ ਕਾਲਜ ਹੋਵੇ, ਚਾਹੇ ਡੀਏਵੀ ਸਕੂਲ ਹੋਵੇ, ਇੱਥੇ ਸਾਰੇ ਆ ਕੇ ਹਮੇਸ਼ਾ ਹੀ ਅਸੀਂ ਉਸ ਸਮੇਂ ਦੀਆਂ ਸਮੱਸਿਆ, ਮੈਨੂੰ ਯਾਦ ਹੈ ਬੋਫਰਸ ਤੋਪਾਂ ਦੇ ਅੰਦਰ ਰਾਜੀਵ ਗਾਂਧੀ ਦੀ ਦਲਾਲੀ ਦਾ ਮੁੱਦਾ ਆਇਆ ਸੀ, ਔਰ ਉਸ ਵੇਲੇ ਇੱਥੇ ਬੈਠ ਕੇ ਅਸੀਂ ਕਿਸ ਤਰ੍ਹਾਂ ਰਾਜੀਵ ਗਾਂਧੀ ਨੇ ਬੋਫਰਸ ਤੋਪਾਂ 'ਚ ਦਲਾਲੀ ਖਾਧੀ। ਮੈਨੂੰ ਯਾਦ ਆ, ਅਸੀਂ ਇੱਥੇ ਨਾਅਰੇ ਲਾਉਂਦੇ ਸੀ, ਮਿਸਟਰ ਕਲੀਨ, ਮਿਸਟਰ ਕਲੀਨ, ਜਵਾਬ ਦੋ ਕਿਉਂ ਹੈ ਨਕਲੀ ਤੋਪ ਮਸ਼ੀਨ। ਔਰ ਉਹ ਤੋਪ ਮਸ਼ੀਨ ਦਾ ਮੁੱਦਾ ਮੈਨੂੰ ਯਾਦ ਹੈ, ਗੱਡੀ ਦੇ ਉੱਤੇ ਨਕਲੀ ਤੋਪ ਮਸ਼ੀਨ ਲੈ ਕੇ ਅਸੀਂ ਸ਼ਹਿਰ 'ਚ ਰੂਟ ਵੀ ਕੱਢਿਆ ਸੀ ਕਿ ਬੋਫਰਸ ਤੋਪਾਂ ਦੀ ਦਲਾਲੀ ਖਾਣ ਵਾਲੀ congress. ਔਰ ਮੈਨੂੰ ਅਜੇ ਵੀ ਯਾਦ ਹੈ ਕਿ ਉਹ ਉਹ ਦਿਨ ਹਜੇ ਵੀ ਭੁੱਲਦੇ ਨਹੀਂ। ਮਿੱਠੀ ਚਾਹ ਆ ਗਈ ਸੀ, ਹੁਣ ਮਿੱਠੀ ਦਾ ਜ਼ਮਾਨਾ ਭੁੱਲ ਗਿਆ, ਅੱਗੇ ਤੇ ਦੋ ਚਮਚੇ ਐਕਸਟਰਾ ਪਵਾਈਦੇ ਸੀ।
ਇਹ ਸਿਆਸਤ ਦਾ, ਛਾਤਰ ਰਾਜਨੀਤੀ ਦਾ ਬਹੁਤ ਵੱਡਾ ਅੱਡਾ ਰਿਹਾ ਔਰ ਵੱਡੇ ਵੱਡੇ ਜਿਨ੍ਹਾਂ ਨੇ ਸਟੂਡੈਂਟ politics ਕੀਤੀ ਹੈ, ਇੱਥੇ ਬਹਿ ਕੇ ਕੀਤੀ।
ਤਰੁਣ ਜੀ, ਜਦੋਂ ਜੇ ਉਸ ਵੇਲੇ ਦੀ ਗੱਲ ਕਰੀਏ ਤਾਂ ਉਸ ਵੇਲੇ ਤੁਹਾਡਾ ਕਾਲਜ ਹੋਇਆ ਕਰਦਾ ਸੀ ਇਸ ਜਗ੍ਹਾ ਤੋਂ ਕੋਈ ਦੋ ਕਿਲੋਮੀਟਰ ਦੂਰੀ ਦੇ ਉੱਤੇ, ਇਸ ਦੇ ਨਾਲ ਹੀ ਡੀਏਵੀ ਕਾਲਜ ਹੈ। ਇਸ ਸਥਾਨ ਦੇ ਉੱਤੇ, ਸ਼ਰਮਾ ਟੀ ਸਟਾਲ ਦੇ ਉੱਤੇ ਤੁਸੀਂ ਕਹਿ ਰਹੇ ਹੋ ਕਿ ਵਾਕਈ ਹੀ ਇੱਕ ਅੱਡਾ ਹੁੰਦਾ ਸੀਗਾ, ਅਸੀਂ ਸਾਰੇ ਇਕੱਠੇ ਹੁੰਦੇ ਸੀਗੇ। ਮੈਨੂੰ ਵੀ ਯਾਦ ਆ ਜਦੋਂ ਜਦੋਂ ਬੋਫੋਰਸ ਸਟੋਰ ਦੀ ਗੱਲ ਹੁੰਦੀ ਸੀ, ਰਾਮ ਮੰਦਿਰ ਦੀ ਗੱਲ, ਉਦੋਂ ਵੀ ਤੁਸੀਂ ਇਸੇ ਤਰ੍ਹਾਂ ਹੀ ਆਪਣੀ ਸ਼ੁਰੂਆਤ ਕੀਤੀ ਸੀਗੀ।
ਬਿਲਕੁਲ, ਮੈਨੂੰ ਯਾਦ ਹੈ, ਮੈਂ ਪਹਿਲੇ ਡੀਏਵੀ ਕਾਲਜ ਪੜ੍ਹਿਆ ਜਦੋਂ ਬੋਫਰਸ ਤੋਪਾਂ ਦਾ ਸੀ ਕੰਮ। ਮੇਰੀ ਪਲੱਸ ਵਨ ਇੱਥੋਂ ਹੈ, ਪਲੱਸ ਟੂ ਇੱਥੇ, ਫਸਟ ਈਅਰ ਇੱਥੇ, ਸੈਕਿੰਡ ਈਅਰ ਔਰ ਥਰਡ ਈਅਰ ਮੈਂ ਹਿੰਦੂ ਕਾਲਜ ਤੋਂ ਕੀਤਾ, ਕਿਉਂਕਿ ਉੱਥੇ ਵਿਦਿਆਰਥੀ ਪਰਿਸ਼ਦ ਖੜੀ ਕਰਨੀ ਸੀ ਤੇ ਸਾਰਿਆਂ ਨੇ ਮੈਨੂੰ ਕਿਹਾ ਕਿ ਤੁਸੀਂ ਹਿੰਦੂ ਕਾਲਜ 'ਚ ਜਾਓ, ਤੇ ਅਸੀਂ ਹਿੰਦੂ ਕਾਲਜ 'ਚ ਜਾ ਕੇ ਮੈਂ ਦਾਖਲਾ ਲਿੱਤਾ ਔਰ ਹਿੰਦੂ ਕਾਲਜ 'ਚ ਅਸੀਂ ਡੋਨੇਸ਼ਨ ਦੇ ਖਿਲਾਫ ਇੱਕ ਬੜੀ ਵੱਡੀ ਐਜੀਟੇਸ਼ਨ ਚਲਾਈ। ਔਰ ਇਹ ਉਹ ਜਗ੍ਹਾ ਹੈਗੀ ਹੈ ਜਿੱਥੇ ਬੈਠ ਕੇ ਇਹੋ ਹੀ ਪਨੀਰ ਭੁਰਜੀ ਹੁੰਦੀ ਸੀ, ਆਮਲੇਟ ਖਾਣ ਵਾਲੇ ਆਮਲੇਟ ਖਾਂਦੇ ਸੀ, ਪਨੀਰ ਭੁਰਜੀ ਖਾਣ ਵਾਲੇ ਪਨੀਰ ਭੁਰਜੀ ਖਾਂਦੇ ਸੀ ਔਰ ਚਾਹ ਦੀਆਂ ਚੁਸਕੀਆਂ ਹੁੰਦੀਆਂ ਸੀ ਔਰ ਚਾਹ ਦੀ ਚੁਸਕੀਆਂ ਦੇ ਉੱਤੇ politics ਹਜੇ ਵੀ ਉਹ ਸਵਾਦ ਹੈ।
ਸੋ ਇਹ ਇਹ ਉਹ ਜਗ੍ਹਾ ਹੈ ਜਿੱਥੇ Tarun Chugh ਆਪਣਾ ਸਟੂਡੈਂਟ ਦਾ ਜਿਹੜਾ ਸ਼ੁਰੂ ਸੀਗਾ ਕੈਰੀਅਰ, ਉੱਥੋਂ ਸ਼ੁਰੂ ਕੀਤਾ ਸੀਗਾ। ਡੀਏਵੀ ਕਾਲਜ ਪੜ੍ਹਿਆ ਕਰਦੇ ਸੀਗੇ, ਇਸ ਤੋਂ ਬਾਅਦ ਹਿੰਦੂ ਕਾਲਜ ਚਲੇ ਗਏ ਸੀਗੇ ਔਰ ਐਸੇ ਸਥਾਨ ਦੇ ਉੱਤੇ ਚਾਏ ਤੇ ਚਰਚਾ ਹੋਇਆ ਕਰਦੀ ਸੀਗੀ। ਉਸ ਚਰਚਾ ਤੋਂ ਬਾਅਦ ਸ਼ੁਰੂ ਹੋਇਆ ਕਾਰਵਾਂ ਅੱਜ ਇੱਥੇ ਤੱਕ ਆ ਗਿਆ ਹੈ। ਅੱਜ ਚੁਣਾਵੀ ਚੁਣਾਵੀ ਮਾਹੌਲ ਚੱਲ ਰਿਹਾ ਹੈ, ਭਖਿਆ ਪਿਆ ਹੈ, ਸਿਰਫ ਦਸ ਕੁ ਦਿਨ ਰਹਿ ਗਏ ਨੇ, ਉਸ ਦੇ ਉੱਤੇ ਚਰਚਾ ਹੋ ਰਹੀ ਹੈ ਅੱਜ।
ਐਸਾ ਹੈ ਕਿ ਉਹ ਇੱਕ ਗਾਣਾ ਯਾਰ ਅਨਮੁੱਲੇ, ਯਾਰ ਅਨਮੁੱਲੇ ਹਵਾ ਦੇ ਬੁੱਲੇ, ਉਹ ਗੱਲਾਂ ਯਾਦ ਆ ਗਈਆਂ ਪੁਰਾਣੀਆਂ, ਉਹ ਹੀ ਤਰੁਣਾਈ, ਮਸਤੀ, ਨਿਡਰਤਾ ਔਰ ਉਸ ਨਿਡਰਤਾ ਦੇ ਅੰਦਰ ਪੋਲੀਟੀਕਲ ਚਰਚਾ ਦਾ ਕੇਂਦਰ, ਦੇਸ਼ ਦੀ ਸਮੱਸਿਆ ਦਾ ਕੇਂਦਰ ਸ਼ਰਮਾ ਟੀ ਸਟਾਲ। ਮੈਨੂੰ ਉਹ ਦਿਨ ਯਾਦ ਆਉਂਦੇ ਨੇ ਕਿ ਇੱਥੇ ਟੀ ਸਟਾਲ ਦੇ ਉੱਤੇ ਚਾਰ ਚਾਰ ਸੌ ਪੰਜ ਪੰਜ ਸੌ ਮੁੰਡਾ ਐਟ ਏ ਟਾਈਮ ਚਾਹ ਪੀਂਦਾ ਸੀ। ਇਹ ਲਾਇਬ੍ਰੇਰੀ ਹੁੰਦੀ ਸੀ, ਲਾਇਬ੍ਰੇਰੀ ਪੜ੍ਹਨ ਜਾਣਾ ਤੇ ਲਾਇਬ੍ਰੇਰੀ ਤੋਂ ਬਾਹਰ ਆਣਾ, ਨੀਂਦ ਆਉਣ ਲੱਗਣੀ ਕਿ ਲਾਇਬ੍ਰੇਰੀ 'ਚ ਬੈਠੇ ਬੈਠਿਆਂ, ਤੇ ਇੱਥੇ ਆ ਕੇ ਟੀ ਸਟਾਲ ਦੀਆਂ ਚੁਸਕੀਆਂ ਲੈਣੀਆਂ। ਬੈਲ ਸਾਹਿਬ, ਇਹ ਦੇਖੋ ਮੇਰੇ ਨਾਲ ਪੜ੍ਹੇ ਬੈਲ ਸਾਹਿਬ, ਨਨੀਸ਼ ਬੈਲ, ਇਹ ਉਸ ਵੇਲੇ ਬੜੇ ਯੰਗ ਸਮਾਰਟ, ਇਹ ਜਲਿਆਂ ਵਾਲੇ ਬਾਗ ਦੇ ਸਾਡੇ ਬੜੇ ਪੁਰਾਣਾ ਪਰਿਵਾਰ ਹੈ ਔਰ ਇੱਥੇ ਬਹਿ ਕੇ ਉਹਦੀ ਸਾਰੀ ਚਰਚਾ ਹੁੰਦੀ ਸੀ। ਔਰ ਅੱਜ ਵੀ ਅੰਮ੍ਰਿਤਸਰ ਦੀ politics ਦਾ ਕੇਂਦਰ ਹੈ। ਉਦੋਂ ਅਸੀਂ ਇੱਥੇ ਮਿੰਨੀ ਲੋਕ ਸਭਾ ਲਾਉਂਦੇ ਹੁੰਦੇ ਸੀ, ਜਿਹਦੇ 'ਚ ਕੁਐਸਚਨਸ ਹੋਣੇ, ਆਨਸਰ ਹੋਣੇ, ਤਿੰਨ ਤਿੰਨ ਘੰਟੇ ਬਹਿਸਾਂ ਹੋਣੀਆਂ, ਸ਼ਾਮ ਛੇ ਵਜੇ ਨੇ ਇੱਥੇ ਚਾਹ ਦੀਆਂ ਚੁਸਕੀਆਂ ਔਰ ਦੇਸ਼ ਦੀ ਸਮੱਸਿਆ ਤੇ ਚਰਚਾ। ਮੈਨੂੰ ਪੁਰਾਣੀ ਮਿੰਨੀ ਪਾਰਲੀਮੈਂਟ ਯਾਦ ਆ ਰਹੀ ਹੈ, ਲੇਕਿਨ ਉਸ ਮਿੰਨੀ ਪਾਰਲੀਮੈਂਟ ਚੋਂ ਕਿੰਨੇ ਲੋਕ ਇੱਥੋਂ ਨਿਕਲ ਕੇ ਗਏ।
ਇੱਕ ਇਤਿਹਾਸਕ ਦਿਨ ਤੁਸੀਂ ਯਾਦ ਕਰਾਤਾ, ਪੁਰਾਣੇ ਦਿਨ ਯਾਦ ਕਰਾਤੇ।
ਤਰੁਣ ਜੀ, ਲਾਸਟ ਗੱਲ ਹੈਗੀ ਹੈ ਕਿ ਇਸ ਵੇਲੇ ਚੋਣ ਪ੍ਰਚਾਰ, ਮੈਂ ਜਿਸ ਤਰ੍ਹਾਂ ਗੱਲ ਕੀਤੀ ਸੀਗੀ ਕਿ ਕੁਝ ਹੀ ਦਿਨ ਰਹਿ ਗਏ ਨੇ, ਦਿੱਗਜ ਵੀ ਆ ਰਹੇ ਨੇ ਪੰਜਾਬ ਦੇ ਵਿੱਚ ਔਰ ਚੋਣ ਪ੍ਰਚਾਰ ਆਪਣੇ ਆਪਣੇ ਉਮੀਦਵਾਰਾਂ ਦੇ ਹੱਕ ਤੇ ਚੋਣ ਕਰਦੇ ਨੇ। ਜੇ ਗੱਲ ਅੰਮ੍ਰਿਤਸਰ ਦੀ ਕਰੀਏ, ਅੰਮ੍ਰਿਤਸਰ ਦੇ ਵਿੱਚ ਵੀ ਕੈਂਡੀਡੇਟ ਬਹੁਤ ਸਟਰੋਂਗ ਨੇ, ਬਹੁਤ ਕੀ ਕਹਿੰਦੇ ਉਹਨਾਂ ਦਾ ਨਾਮ ਹੈ, ਕਿਉਂਕਿ ਉਹਨਾਂ ਦਾ ਵੈਲ ਐਜੂਕੇਟਿਡ ਨੇ। ਤੁਸੀਂ ਕੀ ਕਹੋਗੇ, ਕਿਉਂਕਿ ਹੁਣ ਦਿਨ ਰਹਿ ਗਏ ਥੋੜੇ?
ਐਸਾ ਹੈ ਕਿ ਸਭ ਨਾਲੋਂ ਐਜੂਕੇਟਿਡ, ਸਭ ਨਾਲੋਂ ਵਧੀਆ ਕੈਂਡੀਡੇਟ ਕੋਈ ਇੱਥੇ ਹੈ ਜਿਹੜਾ ਅੰਮ੍ਰਿਤਸਰ ਨੂੰ ਅੱਗੇ ਲਿਜਾ ਸਕਦਾ ਹੈ, ਜਿਹੜਾ ਅੰਮ੍ਰਿਤਸਰ ਦਾ ਨਾਂ ਰੋਸ਼ਨ ਕਰ ਦਿੰਦਾ, ਉਹ ਤਰਨਜੀਤ ਸਿੰਘ ਸੰਧੂ ਸਮੁੰਦਰੀ ਹੈ। ਔਰ ਜਨਤਾ ਉਹਦੇ ਨਾਲ, ਉਹਨਾਂ ਨੂੰ ਪਤਾ ਹੈ ਕਿ ਇਸ ਤੋਂ ਜ਼ਿਆਦਾ ਐਜੂਕੇਟਿਡ, ਇਸ ਤੋਂ ਜ਼ਿਆਦਾ ਤਜਰਬੇਕਾਰ ਕੋਈ ਕੈਂਡੀਡੇਟ ਨਹੀਂ।
ਦੇਖੋ ਤੁਸੀਂ, ਤਰੁਣ ਚੁੱਘ ਦੇ ਨਾਲ ਉਸ ਵੇਲੇ ਚਾਏ ਤੇ ਚਰਚਾ ਹੋਇਆ ਕਰਦੀ ਸੀ ਜਦੋਂ ਕਾਲਜ ਵਿੱਚ ਪੜ੍ਹਿਆ ਕਰਦੇ ਸੀਗੇ। ਉਹਨਾਂ ਦੇ ਸਾਥੀ ਇਸ ਵੇਲੇ ਵੀ ਨਾਲ ਨੇ ਜਿਹੜੇ ਉਸ ਸਮੇਂ ਉਹਨਾਂ ਦੇ ਨਾਲ ਕਾਲਜ 'ਚ ਪੜ੍ਹਿਆ ਕਰਦੇ ਸੀਗੇ। ਮਾਨਵ ਜੀ, ਜਿਸ ਤਰ੍ਹਾਂ ਅਸੀਂ ਤੁਸੀਂ ਵੀ ਉਸ ਸਮੇਂ ਨਾਲ ਸੀਗੇ, ਇਸ ਅੱਖਾਂ ਜਗ੍ਹਾ ਦੇ ਉੱਤੇ ਐਸੇ ਜਗ੍ਹਾ ਦੇ ਰਣਨੀਤੀ ਬਣਿਆ ਕਰਦੀ ਸੀਗੀ, ਉਦੋਂ ਕਾਲਜ ਟਾਈਮ ਸੀਗਾ।
ਬਿਲਕੁਲ, ਦੇਖੋ, ਕਾਲਜ ਟਾਈਮ ਦੀਆਂ ਯਾਦਾਂ ਅੱਜ ਤਾਜ਼ਾ ਹੋਈਆਂ। ਕਿੰਨੇ ਸਾਲ, ਨੜਿੰਨਵੇਂ, ਨੱਬੇ ਦੀ ਮੈਂ ਗੱਲ ਕਰ ਰਿਹਾ, ਨੱਬੇ ਜਦੋਂ ਸ਼ੁਰੂਆਤ ਸੀਗੀ, ਉਸ ਉਸ ਟਾਈਮ ਤੇ ਮੰਡਲ ਕਮਿਸ਼ਨ ਦਾ ਜ਼ੋਰ ਪਕੜ ਰਿਹਾ ਸੀ। ਮੈਂ ਥੋੜੀ ਗੱਲ ਸੁਣਾਉਣਾ ਚਾਹਾਂਗਾ ਕਿ ਅੰਮ੍ਰਿਤਸਰ ਦੇ ਜਿੰਨੇ ਕਾਲਜਸ ਸੀਗੀ, ਉੱਥੇ ਉਹਨਾਂ ਦੇ ਪ੍ਰਤੀਨਿਧੀਆਂ ਦੀ ਬੈਠਕ ਅਸੀਂ ਹੋਈ ਸੀ। ਸਟਾਰਟ ਇੱਥੋਂ ਹੋਇਆ ਸੀ ਕਿ ਅਸੀਂ ਬੁਲਾ ਕੇ ਕੀ ਰਣਨੀਤੀ ਹੈ। ਤਰੁਣ ਜੀ ਦੇ ਨੇਤਰਤਵ ਵਿੱਚ ਸਾਡੇ ਦੋ ਤਿੰਨ ਹੋਰ ਸਾਥੀ ਸੀ, ਅਸੀਂ ਇੱਥੋਂ ਤੈਅ ਕੀਤੀ ਸੀ ਔਰ ਇੱਥੋਂ ਹੀ ਅਸੀਂ ਚੱਲੇ ਸਾਂ। ਮੈਂ ਜੂਨੀਅਰ ਸੀਗਾ, ਲੇਕਿਨ ਇਹ ਹੈਗਾ ਸੀ ਕਿ ਅਲੱਗ-ਅਲੱਗ ਕਾਲਜਸ ਦੇ ਉੱਤੇ ਡਿਊਟੀ ਲਗਾਈ ਗਈ ਸੀ ਔਰ ਕਿ ਉਹ ਇੱਕ ਮਾਹੌਲ ਸੀਗਾ, ਜੋਸ਼ ਸੀਗਾ। ਅੱਜ ਸਾਨੂੰ ਉਹ ਚੀਜ਼ਾਂ ਦੁਬਾਰਾ ਯਾਦ ਆ ਰਹੀਆਂ ਕਿ ਅਸੀਂ ਕਿੱਥੇ ਕੀ ਕਰਦੇ ਸਾਂ।
ਚਲੋ, ਅੱਜ ਉਸ ਟਾਈਮ ਨੂੰ ਤਾਂ ਅਸੀਂ ਯਾਦ ਕਰਨੇ ਆ, ਪਰ ਹੁਣ ਜਿਹੜਾ ਪ੍ਰੈਜ਼ੈਂਟ ਟਾਈਮ ਹੈਗਾ, ਅਸੀਂ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਵੀ ਕਰ ਰਹੇ ਹਾਂ, ਇਸ ਜਗ੍ਹਾ ਤੇ ਇਕੱਠੇ ਹੋਏ ਹਾਂ। ਉਸ ਵੇਲੇ ਅਸੀਂ ਇੱਕ ਮੂਵਮੈਂਟ ਸ਼ੁਰੂ ਕੀਤੀ ਸੀ, ਪਰ ਅੱਜ ਦੀ ਜਿਹੜੀ ਮੂਵਮੈਂਟ ਹੈ,
ਦੇਖੋ ਜੀ, ਉਦੋਂ ਵੀ ਤਰੁਣ ਚੁੱਘ ਜੀ ਸਕਰੀਏ ਸੀਗੇ, ਉਦੋਂ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਦਾ ਕੰਮ ਕਰਦੇ ਸੀ, ਭਾਜੀ ਪ੍ਰੈਜ਼ੀਡੈਂਟ ਵੀ ਰਹੇ ਨੇ ਇੱਥੋਂ ਵਿਦਿਆਰਥੀ ਪਰਿਸ਼ਦ ਦੇ। ਉਦੋਂ ਵੀ ਓਨਾ ਹੀ ਜੋਸ਼ ਸੀਗਾ, ਅੱਜ ਵੀ ਓਨਾ ਹੀ ਜੋਸ਼ ਹੈ। ਅੱਜ ਉਹ ਪੁਰਾਣੀਆਂ ਯਾਦਾਂ ਤਾਜ਼ਾ ਹੋ ਗਈਆਂ। ਅੱਜ ਨਾਲ ਉਚੇਚੇ ਤੌਰ ਤੇ ਅੰਮ੍ਰਿਤਸਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਤਰਨਜੀਤ ਸਿੰਘ ਸੰਧੂ ਦੀ, ਉਹਨਾਂ ਦਾ ਪ੍ਰਚਾਰ ਕਰਨ ਵਾਸਤੇ ਅਸੀਂ ਅੱਜ ਇਕੱਠੇ ਹੋਏ ਹਾਂ। ਨਾਲ ਪੁਰਾਣੀਆਂ ਯਾਦਾਂ ਤਾਜ਼ਾ ਹੋ ਗਈਆਂ, ਨਾਲ ਉਹਨਾਂ ਦਾ ਪ੍ਰਚਾਰ ਹੋ ਰਿਹਾ ਜੀ।
ਤੁਸੀਂ ਦੇਖੋ ਕਿ ਆਪਣੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਤਰੁਣ ਚੁੱਘ, ਰਾਸ਼ਟਰੀ ਮਹਾਸਚਿਵ, ਅੱਜ ਚਾਏ ਤੇ ਚਰਚਾ ਲਈ ਸ਼ਰਮਾ ਟੀ ਸਟਾਲ ਤੇ ਪਹੁੰਚੇ ਨੇ। ਇਹ ਟੀ ਸਟਾਲ ਬਹੁਤ ਪੁਰਾਣਾ ਟੀ ਸਟਾਲ ਹੈ ਔਰ ਇਸ ਜਿੱਥੋਂ ਤੱਕ ਮੈਨੂੰ ਯਾਦ ਹੈ ਕਿ ਅਸੀਂ ਜਦੋਂ ਪੜ੍ਹਿਆ ਕਰਦੇ ਸੀਗੇ, ਇਸੇ ਸਥਾਨ ਤੇ ਬੈਠ ਕੇ ਚਰਚਾ ਕੀਤੀ ਜਾਂਦੀ ਸੀ, ਰਾਜਨੀਤੀ ਦੀ ਚਰਚਾ ਕੀਤੀ ਜਾਂਦੀ ਸੀਗੀ। ਇਸੇ ਜਗ੍ਹਾ ਤੇ ਉੱਤੇ ਇਹ ਲੋਕ ਪਹੁੰਚਦੇ ਸਨ, ਸਾਰੇ ਲੋਕ ਇੱਥੇ ਹੀ ਬੈਠਿਆ ਕਰਦੇ ਸੀ। ਉਦੋਂ ਇਹ ਟੀ ਸਟਾਲ ਥੋੜਾ ਛੋਟਾ ਹੁੰਦਾ ਸੀਗਾ, ਪਰ ਹੁਣ ਥੋੜਾ ਜਿਹਾ ਐਕਸਪੈਂਡ ਹੋ ਗਿਆ ਹੈ। ਇਸੇ ਜਗ੍ਹਾ ਤੇ ਤਰਨਜੀਤ ਸਿੰਘ ਤਰਨਜੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ Tarun Chugh ਇੱਥੇ ਪਹੁੰਚੇ ਨੇ। ਸੋ ਤਰੁਣ ਤਰੁਣ ਚੁੱਘ ਜਿਹੜੇ ਕਿ ਜਿਨ੍ਹਾਂ ਨੇ ਆਪਣਾ ਸਿਆਸੀ ਕੈਰੀਅਰ ਐਸੇ ਸਥਾਨ ਤੋਂ ਸ਼ੁਰੂ ਕੀਤਾ ਹੈ ਔਰ ਇੱਥੋਂ ਹੀ ਸ਼ੁਰੂ ਕਰਕੇ ਜਿਹੜੇ ਅੱਜ ਇਸ ਮੁਕਾਮ ਤੇ ਪਹੁੰਚੇ ਨੇ, ਰਾਸ਼ਟਰੀ ਮਹਾਸਚਿਵ ਦੇ ਨਾਮ ਤੋਂ ਜਿਸ ਪੋਸਟ ਤੇ ਨੇ, ਉਸ ਕੈਰੀਅਰ ਦੀ ਸ਼ੁਰੂਆਤ ਵੀ ਐਸੇ ਹੀ ਟੀ ਸਟਾਲ ਤੋਂ ਸ਼ੁਰੂ ਹੋਈ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।